ਨਾ ਖੜਕਾ, ਨਾ ਜੰਗ, ਨਾ ਸਿਉਂਖ, ਨਾ ਸਟੀਲ, ਨਾ ਲੋਹਾ, ਨਾ ਐਲੂਮੀਨੀਅਮ। ਆਹ ਦੇਖੋ, ਇਹਨਾਂ ਸਾਰੀਆਂ ਚੀਜ਼ਾਂ ਤੋਂ ਰਹਿਤ ਆ ਇਹ, ਤੇ ਇਹਦੀ ਲਾਈਫ ਇੱਕ ਬੰਦੇ ਦੀ ਉਮਰ ਤੋਂ ਵੀ ਵੱਧ ਆ, ਹਨਾ ਜੀ?
ਹਾਂਜੀ ਹਾਂਜੀ ਬਿਲਕੁਲ।
ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸਦਾ, ਜਿਹੜੇ ਬੰਦਿਆਂ ਨੂੰ ਇਹਦੀ ਨੌਲੇਜ ਆ ਨਾ, ਉਹ ਮੈਨੂੰ ਲੱਗਦਾ ਚਾਈਨਾ ਤੱਕ ਲੱਭੇ ਹੋਣਗੇ, ਲੱਭੀ ਨਹੀਂ ਹੋਣੀ। ਅੱਜ ਲੱਭ ਗਈ ਤਾਂ ਕਰਕੇ ਤੁਹਾਨੂੰ ਦੱਸ ਰਿਹਾਗਾ। ਬਹੁਤ ਹੀ ਮਜ਼ਬੂਤ ਚੀਜ਼ ਆ, ਬਹੁਤ ਹੀ ਸ਼ਾਨਦਾਰ ਆ। ਸ਼ਕੀਲ ਜੀ, ਇਹ ਤੁਸੀਂ ਲਾਉਣੇ ਹੋਗੇ?
ਹਾਂਜੀ ਹਾਂਜੀ ਹਾਂਜੀ।
ਕੀ
ਇਹ ਪਹਿਲਾਂ ਨਾ ਵੱਡੇ ਸ਼ਹਿਰਾਂ 'ਚ ਲੱਗਦੀ ਸੀਗੀ, ਵੱਡੇ ਸ਼ਹਿਰਾਂ ਤੱਕ ਲੱਗਦੀ ਸੀ।
ਜੀ? ਹੂੰ
ਹੁਣ ਆਪਾਂ ਮਲੇਰਕੋਟਲੇ ਵੀ ਆ ਗਈ ਇਹ U P V C window.
Okay.
ਬਹੁਤ ਹੀ ਜ਼ਿਆਦਾ ਮਜ਼ਬੂਤ ਹੈ, ਬਹੁਤ ਹੀ ਜ਼ਿਆਦਾ ਵਧੀਆ ਲੁੱਕ ਹੈ, ਨਾ ਖਰਾਬ ਹੋਵੇ ਨਾ ਕੁਝ ਹੋਵੇ ਇਹਨੂੰ।
ਹੂੰ ਜੀ ਬਿਲਕੁਲ,
ਬਹੁਤ ਖੂਬਸੂਰਤ ਬਹੁਤ ਲੱਗਦੀ ਹੈ, ਦੇਖੋ ਲੱਗੇ।
ਸ਼ਾਨਦਾਰੀ ਬਹੁਤ ਆ ਜੀ। ਇਹ ਤਾਂ ਮੈਨੂੰ ਲੱਗਦਾ ਵੀ ਵੱਖਰਾ ਹੀ ਪ੍ਰਭਾਵ ਪਾਊ ਜਿੱਥੇ ਲੱਗ ਜੂਗੀ, ਹਨਾ ਜੀ?
ਹਾਂਜੀ,
ਤੇ ਸ਼ਕੀਲ ਜੀ, ਇਹਦਾ ਰੇਟ ਰੂਟ ਵੀ ਬਾਹਲਾ ਮਹਿੰਗਾ ਹੋਊ ਫਿਰ ਤਾਂ, ਹਨਾ ਜੀ?
ਰੇਟ ਮਾਰਕੀਟ ਨਾਲੋਂ ਘੱਟ ਹੀ ਦੇਵਾਂਗੇ ਆਪਾਂ, ਮਾਰਕੀਟ ਨਾਲੋਂ ਰੇਟ ਘੱਟ ਹੀ ਹੈ।
ਅੱਛਾ,
ਬਾਕੀ ਅਗਰ ਤੁਸੀਂ ਇਸ ਤਰ੍ਹਾਂ ਦੀਆਂ ਐਲੂਮੀਨੀਅਮ ਵਿੱਚ ਵਿੰਡੋ ਬਣਾਉਣੀਆਂ ਨੇ, ਗੇਟ ਵਿੰਡੋ ਬਣਾਉਣੀਆਂ ਨੇ, ਉਹ ਵੀ ਬਣ ਜਾਣਗੀਆਂ, ਉਹ ਇਹਦੇ ਨਾਲੋਂ ਅੱਧ ਰੇਟ ਦੇ ਵਿੱਚ ਬਣ ਜਾਂਦੀਆਂ ਨੇ।
ਹੂੰ ਠੀਕ ਹੈ ਜੀ।
ਹਾਂਜੀ
ਪਰ ਜਿਹੜੀ ਜੇ ਇਹਦਾ ਸਵਾਦ ਲੈਣਾ, ਇਹਦੀ ਲਾਈਫ ਲੈਣੀ ਆ, ਤਾਂ ਇਹਦਾ ਆਨੰਦ ਲੈਣਾਗਾ ਤਾਂ ਇਹ ਲਵਾ ਲਓ।
ਹਾਂਜੀ।
ਜਾਣਕਾਰੀ ਲੈਣ ਲਈ ਸਕਰੀਨ ਤੇ ਨੰਬਰ ਤੇ ਐਡਰੈਸ ਦਿੱਤਾ ਹੋਇਆ, ਸੰਪਰਕ ਕਰ ਲਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।